ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਕੋਈ 3 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਸ਼ਕਰੀ ਦੀ, ਤੇ ਨਾਲ ਲੱਗਦਾ ਪਿੰਡ ਸਰਹਾਲੀ ਮੰਡ, ਜੱਲੇਵਾਲ ਪਿੰਡ ਥੋੜੀ ਦੂਰੀ ਤੇ ਆ। ਵੀਰ ਕੋਮਲ ਦੇ ਘਰ ਆਏ ਆ ਦੋਸਤੋ। ਅੱਜ ਤੁਹਾਨੂੰ ਟੋਟਲ 4 ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਅੱਜ 3 ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਗੱਬਣ ਦਿਖਾਵਾਂਗੇ। ਪਸ਼ੂ 4 ਨੇ, ਚੌਂ ਪਸ਼ੂਆਂ ਦੀ ਡਿਟੇਲ ਮਿਲ ਜੂਗੀ। ਬਾਕੀ ਦੋਸਤੋ, ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਭਾਅ ਪੜਤੇ ਹੁੰਦੇ ਆ। ਪਹਿਲਾਂ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਛੋਟੇ ਰੇਟ ਦੀਆਂ ਵਹਿੜਾਂ ਹੁੰਦੀਆਂ ਨੇ, ਵਹਿੜਾਂ ਚੰਗੀਆਂ ਹੁੰਦੀਆਂ ਨੇ, ਮੁੱਲ ਜਿਹੜੇ ਬਿਲਕੁਲ ਜਾਇਜ਼ ਜੈਨੂਅਨ ਹੁੰਦੇ ਆ। ਠੀਕ ਆ ਜੀ, ਤੇ ਪੂਰੀ ਗੱਲਬਾਤ ਵੀਰ ਸਰਮੁਖ ਦੇ ਨਾਲ ਕਰਾਂਗੇ, ਇਹਨਾਂ ਤੋਂ ਪੂਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। 8 ਮਾਰਚ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 ਵਜੇ ਦਾ ਹੈਗਾ, ਠੀਕ ਆ। ਤੇ ਵਹਿੜਾਂ ਜਿਹੜੀਆਂ ਦਿਖਾਵਾਂਗੇ ਦੋਸਤੋ, ਜਿਹੜੀ ਵਹਿੜ ਕੋਈ ਪਸੰਦ ਆਉਂਦੀ ਹੈ ਕਿਸੇ ਫਾਰਮਰ ਵੀਰ ਨੂੰ, ਘਰੇ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਤੁਸੀਂ ਕਰ ਲਿਓ। ਗੱਬਣ ਪਸ਼ੂ ਹੋਇਆ ਤਾਂ ਦੋਸਤੋ ਚੌਂ ਥਣਾਂ ਦਾ ਤਿੱਪ ਕੇ, ਸੂਇਆ ਸਵਾਇਆ ਪਸ਼ੂ ਆਪਦਾ ਚੌਂ ਥਣਾਂ ਦਾ ਜਿਹੜਾ ਦੋਸਤੋ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਿਓ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸਰਮੁਖ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸਰਮੁਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਜੀ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਵੀਰ, ਸੁਣਾ ਹੋਰ ਠੀਕ ਠਾਕ?
ਹਾਂਜੀ, ਕਿਰਪਾ ਜੀ, ਨਾਲੇ ਤੁਹਾਨੂੰ ਵਧਾਈਆਂ ਹੋਣ ਜੀ, 1 ਲੱਖ ਤੋਂ ਉੱਪਰ ਪਰਿਵਾਰ ਆਪਣਾ ਨਾਲ ਜੁੜ ਚੁੱਕਿਆ।
ਅੱਛਾ ਜੀ, ਹਾਂ ਬਿਲਕੁਲ ਜੀ ਬਿਲਕੁਲ। ਤੁਹਾਨੂੰ ਵੀਰ ਜੀ ਬਹੁਤ ਬਹੁਤ ਵਧਾਈਆਂ ਸਾਰੇ ਵੀਰਾਂ ਨੂੰ, ਜਿੰਨੇ ਵੀ ਆਪਣੇ ਭੈਣ ਭਰਾ ਆਪਣੇ ਨਾਲ ਜੁੜੇ ਆ।
ਹਾਂਜੀ, ਜਿੰਨੇ ਮੇਰੇ ਵੀਰ ਚੈਨਲ ਵੇਖਦੇ, ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਵੀਰ ਮੇਰੇ, ਵਧੀਆ ਤੋਂ ਵਧੀਆ।
ਠੀਕ ਹੈ ਜੀ, ਬਿਲਕੁਲ ਬਿਲਕੁਲ, ਮਿਹਰਬਾਨੀ ਵੀਰ ਸਰਮੁਖ ਸਿੰਘ।
ਹਾਂਜੀ
ਅੱਛਾ ਸਰਮੁਖ ਵੀਰ, ਅੱਜ ਪਸ਼ੂ ਆਪਣੇ ਕੋਲ ਟੋਟਲ 4 ਨੇ।
ਹਾਂਜੀ ਸੰਧੂ ਸਾਹਿਬ, ਆਪਣੇ ਕੋਲ 4 ਵਹਿੜਾਂ ਵਿਕਾਊ ਹੈ ਜੀ, ਜਿਨ੍ਹਾਂ ਵਿੱਚੋਂ 3 ਸੂਈਆਂ ਸਵਾਈਆਂ ਨੇ, ਇੱਕ ਗੱਭਣ ਹੈ ਜੀ।
ਅੱਛਾ ਜੀ, ਆਹ ਠੀਕ ਹੈ ਜੀ।
ਹਾਂਜੀ
ਤੇ ਵਹਿੜਾਂ ਵੈਸੇ ਚੰਗੀਆਂ ਦੁੱਧ ਤੇ ਚੱਲਣ ਡਈਆਂ ਹੁਣ ਕਿ ਬੌਲੇ ਬੂਲੇ ਤੇ ਵੀ ਹੈਗੀ ਕੋਈ?
ਸੰਧੂ ਸਾਹਿਬ, ਇੱਕ ਵਹਿੜ ਹੈ ਜਿਹੜੀ ਇਹ ਬੋਲੇ ਤੇ ਤੀਜਾ ਦਿਨ ਹੋਇਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਬਾਕੀ ਆ 2 ਦੋਤੇ ਆ।
ਲਓ ਜੀ, ਲਓ ਦੋਸਤੋ, ਦੋ ਦੁੱਧ ਤੇ ਚੱਲਣ ਡਈਆਂ ਨੇ ਵਹਿੜਾਂ ਤੇ ਇੱਕ ਬੌਲੇ ਤੇ ਆ।
ਹਾਂਜੀ,
ਕੱਲੇ ਕੱਲੇ ਪਸ਼ੂ ਦੀ ਡਿਟੇਲ ਜਿਹੜੀ ਤੁਹਾਨੂੰ ਮਿਲ ਜੂਗੀ, ਖੋਲ ਕੇ ਤੋੜ ਕੇ ਦਿਖਾ ਦਿਆਂਗੇ, ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਕਰ ਦਿਆਂਗੇ। ਤੇ ਵੀਰ ਸਰਮੁਖ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵਹਿੜ ਤੋਂ ਕਰ ਲਈਏ।
ਇਹ ਸੰਧੂ ਸਾਹਿਬ,
ਕ੍ਰੋਸਿੰਗ ਦੇ ਵਿੱਚ ਹੀ ਵਹਿੜਾਂ ਵੈਸੇ ਆਪਾਂ ਲਿਆਉਣੀਆਂ ਹੁਣ ਪਸੰਦ ਕਰ ਰਹੇ ਹਾਂ ਨਾ।
ਹਾਂਜੀ ਹਾਂਜੀ, ਹੁਣ ਗਰਮੀ ਦੀ ਰੁੱਤ ਆ ਰਹੀ ਹੈ ਜੀ, ਇਹ ਗਰਮੀ ਦੀ ਹੁਣ ਬਹਾਰ ਆ ਰਹੀ ਹੈ।
ਹਾਂ ਬਿਲਕੁਲ, ਹਾਂ
ਇਹ ਸੰਧੂ ਸਾਹਿਬ HF ਤੇ ਜਰਸੀ ਦਾ ਕ੍ਰਾਸ ਹੈ ਜੀ ਇਹ।
ਠੀਕ ਆ ਜੀ।
ਹਾਂਜੀ, ਇਹਦੇ
ਅਤੇ ਅੱਜ ਸੂਈ ਨੂੰ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੰਧੂ ਸਾਹਿਬ ਘਰ ਵਾਲਿਆਂ ਆਪਾਂ ਨੂੰ 20 ਆਖਿਆ, ਪਰ ਆਪਾਂ 25 ਦਿਨ ਮੰਨੇ, ਪਰ ਕੋਈ ਮਹੀਨਾ ਮੰਨ ਲਿਆ ਤਾਂ ਕੋਈ ਨਹੀਂ।
ਅੱਛਾ
ਇਹਦੇ ਮਗਰ ਵੱਛੀ ਹੈ ਜੀ।
ਲਓ ਜੀ, ਉਹ ਤੁਸੀਂ ਵੱਛੀ ਵੀ ਮਗਰ ਪੂਰੀ ਕਾਇਮ ਆ, ਠੀਕ ਆ ਜੀ, ਪੂਰੀ ਐਕਟਿਵ ਆ ਮਗਰ ਵੱਛੀ।
ਹਾਂਜੀ ਹਾਂਜੀ,
ਕੋਈ 20 ਦਿਨਾਂ ਦਾ, ਕੋਈ 25 ਦਿਨਾਂ ਦਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਕੋਈ ਮਹੀਨੇ ਦਾ ਲਗਭਗ ਲਾ ਲਿਆ, ਆਪਾਂ ਨੂੰ ਕੋਈ ਗੁੱਸਾ ਨਹੀਂ ਜੀ।
ਕੋਈ ਹਾਂਜੀ ਮਹੀਨੇ ਦਾ ਵੀ ਵੀਰਾਂ ਦਾ ਵੀ ਲੱਗ ਸਮ ਕੋਈ ਸਮਾਂ ਮੰਨ ਲਈ ਤੇ ਮਹੀਨੇ ਦੀ ਵੀ ਸੂਈ ਹੋ ਸਕਦੀ ਹੈ। ਬੱਚਾ ਤੁਸੀਂ ਆ ਵੇਖ ਲਓ, ਠੀਕ ਆ, ਮਗਰ ਵੱਛੀ ਆ। ਤੇ ਵੀਰ ਸਰਮੁਖ, ਸੂਆ ਦੂਜਾ?
ਇਹ ਸੰਧੂ ਸਾਹਿਬ ਸੂਆ ਦੂਜਾ ਜੀ, ਇਹਦੇ ਥੱਲੇ ਇਸ ਟਾਈਮ 11 ਲੀਟਰ ਦੁੱਧ ਤਿਆਰ ਹੈ ਜੀ ਬਿਲਕੁਲ।
ਅੱਛਾ ਜੀ, 11 ਲੀਟਰ।
ਹਾਂਜੀ
ਠੀਕ ਹੈ ਜੀ। ਲਓ ਦੋਸਤੋ, 11 ਲੀਟਰ ਦੁੱਧ ਤਿਆਰ ਇਸ ਵੈੜ ਦੇ ਥੱਲੇ ਆ। ਬਾਕੀ ਹਾਈਟ ਕੱਦ ਦੀ ਉੱਚੀ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਤੇ HF ਦਾ ਕ੍ਰੋਸ। ਫੇਸ ਫੂਸ ਤੋਂ ਬਿਲਕੁਲ ਜਰਸੀ ਆ ਤੇ ਬੈਕ ਸਾਈਡ ਤੋਂ ਤੇ ਕੱਦ ਕਾਠ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ HF ਵੈੜ ਦਾ ਜਿੱਡਾ ਆਪਾਂ ਕੱਦ ਨਾਰਮਲ ਦੇਖਦੇ ਆ।
ਇਹ ਸੰਧੂ ਸਾਹਿਬ ਇੱਕ ਆਪਾਂ ਨਾਰਮਲ ਜੀ ਬੇਨਤੀ ਕਰਨੀ ਹੈ ਵੀ ਇਹਦੇ ਨਾ ਅੱਖ ਦੇ ਵਿੱਚ ਰੱਸਾ ਵੱਜਿਆ ਉਹਦਾ ਕਿ ਮਾੜਾ ਚਿੱਟਾ ਵਾ ਪਾਸੇ ਹਾਫ ਜਿਹਾ।
ਪਰਲੀ ਅੱਖ ਦੇ ਵਿੱਚ ਜੀ।
ਹਾਂਜੀ, ਇਹ ਬਹਿਣੀ ਵਾਲੇ ਪਾਸੇ।
ਠੀਕ ਹੈ ਜੀ। ਲਓ ਦੋਸਤੋ ਇੱਕ ਆ, ਠੀਕ ਹੈ ਜੀ।
ਹਾਂਜੀ, ਇਹ ਬੇਨਤੀ ਆਪਾਂ ਪਹਿਲਾਂ ਪ੍ਰਵਾਨ ਕਰੇ ਵੀਰ ਮੇਰਾ ਜਿਹੜਾ ਕੋਈ ਹੈ, ਬਾਅਦ ਚ ਇੱਛਾ ਕੋਈ ਲਾਮਾ ਦੇਵੇ।
ਆ ਲਓ ਜੀ, ਠੀਕ ਹੈ।
ਨਾਰਮਲ ਜਿਹਾ ਅੱਧਾ ਜਿਹਾ ਵਾ, ਯਾਨੀ ਕਿ ਵੀ ਕੋਈ ਗੱਲ ਨਹੀਂ, ਦੀਦਾ ਪੂਰਾ ਵਾ।
ਆਹਾ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਦਿਖਾ ਦਾਂਗੇ।
ਹਾਂਜੀ, ਵੀ ਉਹ ਨਾਰਮਲ ਜਿਹਾ ਵੈਸੇ ਕੋਈ ਰੱਸਾ ਰੁੱਸਾ।
ਸਰਮਕ ਵੀਰ ਲਿਆ ਕੇ ਖੋਲ ਕੇ ਤੋੜ ਕੇ ਦਿਖਾਈਏ। ਹੁਣ 11 ਕਿਲੋ ਚਵਾ ਦਾਂਗੇ ਦੁੱਧ।
ਸੰਧੂ ਸਾਹਿਬ ਇਹ ਪੂਰਾ 11 ਕਿਲੋ ਲੀਟਰ ਵਾਲਾ ਤਾਂ ਦਿਆਂਗੇ ਚਵਾ ਕੇ ਦੋ ਟਾਈਮ।
ਠੀਕ ਹੈ ਜੀ। ਲਓ ਦੋਸਤੋ, 11 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਆਣ ਕੇ ਘਰੇ ਚੋ ਲੈਣਾ। ਕੱਦ ਵੱਡਾ, ਜਰਸੀ HF ਦਾ ਕ੍ਰੋਸਿੰਗ ਆ, ਠੀਕ ਹੈ। ਤੇ ਹੁਣ ਸਮਾਂ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ, ਕੋਈ 12 12:30 ਵਜੇ ਦਾ ਜਿਹੜਾ ਸਮਾਂ। ਤੇ ਮਾਰਨਿੰਗ ਚਵਾਈ ਵੀਰ ਸਰਮਕ ਕਦੋਂ ਕੁ ਕਰਦੇ ਆਪਾਂ ਇਹਨਾਂ ਦੀ?
ਮਾਰਨਿੰਗ ਸੰਧੂ ਸਾਹਿਬ ਆਪਣੀ ਚਵਾਈ 6 ਵਜੇ ਹੁੰਦੀ ਹੈ ਜੀ।
6 ਵਜੇ ਹੁੰਦੀ ਹੈ।
ਹਾਂਜੀ,
ਆ ਲਿਆਓ ਮਾੜਾ ਫੇਸ ਦਿਖਾਈ ਦਈਏ ਜੀ। ਆ ਲਓ, ਲਓ ਜੀ, ਠੀਕ ਹੈ ਜੀ। ਆਹ ਅੱਖ ਦੇ ਵਿੱਚ ਜਿਹੜਾ ਦੋਸਤੋ ਮਾੜਾ ਜਿਹਾ ਕੋਈ ਰੱਸਾ ਵੱਜਣ ਕਰਕੇ ਚਿੱਟਾ ਜਿਹਾ, ਠੀਕ ਹੈ।
ਨਾਰਮਲ ਜਿਹਾ ਮਾੜਾ ਅੱਧਾ ਹਾਫ ਜਿਹਾ ਵੀ, ਯਾਨੀ ਕਿ ਜ਼ਿਆਦਾ ਨਹੀਂ ਆ। ਹਾਂ ਹਾਂਜੀ
ਤੇ ਬਾਕੀ ਦੀਂਦਾ ਦੂੰਦਾ ਪੂਰਾ। ਕਈ ਵਾਰਾਂ ਵੈਸੇ ਆਪਾਂ ਘੁਮਾ ਕੇ ਰੱਸਾ ਮਾਰ ਦਿੰਦੇ ਆ ਤੇ ਥੋੜਾ ਜਿਹਾ ਪਸ਼ੂ ਦਾ ਅੱਖ ਉੱਖ ਦਾ ਜਿਹੜਾ ਨੁਕਸਾਨ ਮਾੜਾ ਜਿਹਾ ਹੋ ਵੀ ਸਕਦਾ, ਠੀਕ ਆ। ਬਾਕੀ ਥੋੜਾ ਚਿੱਟਾ ਜਿਹਾ ਆ ਗਿਆ। ਤੇ 11 ਕਿਲੋ ਦੁੱਧ, ਮਹੀਨੇ ਦੀ ਸੂਈ ਆ, ਵੱਛੀ ਮਗਰ ਆ, ਠੀਕ ਆ। ਬਾਕੀ ਚੋਣ ਚਾਣ ਵੀਰ ਚੌਂ ਥਣਾਂ ਦੀ ਚੰਗੀ ਆ।
ਸੰਧੂ ਸਾਹਿਬ ਇੱਕ ਨੰਬਰ ਹੈ, ਕੋਈ ਪੂਰ ਛੱਟਾ ਨਹੀਂ।
ਠੀਕ ਹੈ ਜੀ।
ਜਿਹੜੇ ਵੀਰ ਲੈਣੀ ਉਹਦੇ 2 ਡੰਗ 4 ਡੰਗ ਤਸੱਲੀ ਕਰਕੇ ਆਪਦਾ ਵੀਰ ਮੇਰਾ ਖਰੀਦ ਕੇ ਖੜੇ।
ਲਓ ਜੀ,
ਆਪਣੀ ਪਹਿਲੀ ਬੇਨਤੀ ਸਭ ਤੋਂ ਇਹੀ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜਿਓਂ ਦਿਖਾ ਦਈਏ, ਥਣ ਵੇਖ ਕੇ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ। ਆਹ ਲਓ ਜੀ, ਠੀਕ ਹੈ ਜੀ। ਅੱਛਾ, ਤੇ ਵੀਰ ਕੀ ਕਰਦੇ ਆ ਮੁੱਲ ਇਹਦਾ, ਕੀ ਡਿਮਾਂਡ ਕਰਦੇ ਪਏ? ਹਾਂ
ਹੁਣ ਮੁੱਲ ਆਪਾਂ ਭਾਵੇਂ 40 ਕਰੀਏ ਭਾਵੇਂ 45 ਕਰੀਏ, 35,000 ਦੀ ਆਪਾਂ ਦੇ ਦੇਣੀ ਆ, ਉਹਦੇ ਵਿੱਚ ਥੋੜਾ ਬਾਲਾ ਮਾਨਤਾਨ ਕਰ ਦਾਂਗੇ 35,000 ਚੋਂ ਜੀ।
ਹਾਂਜੀ, 35,000 ਤੇ। ਠੀਕ ਹੈ ਜੀ।
ਹਾਂਜੀ
ਵੈਸੇ ਸਮਾਂ ਮਹੀਨੇ ਕੁ ਦਾ ਹੀ ਮੰਨਦੇ ਆਪਾਂ, ਇੰਨਾ ਕੀ ਹੋਊਗਾ?
ਹਾਂਜੀ, ਮਹੀਨੇ ਕੁ ਦਾ ਜੀ, ਮਹੀਨੇ ਕੁ ਦੇ ਘਰ ਵਾਲੇ ਆਪਾਂ ਨੇ 20 ਦਾ ਆਖਿਆ, ਆਪਾਂ ਤਾਂ ਵੀ 2-4 ਦਿਨ ਵੱਧ ਹੀ ਦੱਸਿਆ ਜੀ।
ਹਾਂ ਆ, ਚਲੋ ਕੋਈ ਗੱਲ ਨਹੀਂ, ਮਹੀਨੇ ਦਾ ਮੰਨ ਕੇ ਲੈ ਜੇ ਤੇ 35,000 ਦੀ ਆਪਾਂ ਦੇ ਦਾਂਗੇ।
ਅੱਗੇ ਅਗਲੇ ਦੀ ਵੀਰ ਮੇਰੇ ਦੀ ਸਮਝ ਹੈ। 35,000 ਦੀ ਸੰਧੂ ਸਾਹਿਬ ਦੇ ਦਿਆਂਗੇ ਜੀ।
ਠੀਕ ਹੈ ਜੀ। ਲਓ ਵੀ 35,000 ਦੀ ਦੋਸਤੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਜਿਹੜੀ ਵੈੜ ਦਿਖਾਈ ਆ, ਇਹ ਮਿਲ ਜੂਗੀ। ਇਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਆ ਗਈ ਆਪਣੇ ਕੋਲ ਡੱਬੀ HF ਦੇ ਵਿੱਚ,
ਇਹ ਸੰਧੂ ਸਾਹਿਬ ਦੂਜਾ ਸੂਆ ਜੀ, ਮੂੰਹੋਂ 6 ਦੰਦ ਆ ਜੀ।
ਦੂਜਾ। ਠੀਕ ਆ ਜੀ।
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਜੀ ਸੂਈ ਨੂੰ।
ਲਓ ਜੀ,
ਇਹਦੇ ਮਗਰ ਇਹ ਵੱਛਾ ਜੀ।
ਲਓ ਜੀ, ਮਗਰ ਬੱਚਾ, ਤੀਜੇ ਦਿਨ ਦੀ ਸੂਈ ਆ ਵੈੜ, ਦੂਜਾ ਸੂਆ।
ਹਾਂਜੀ
ਆਹ ਦੇਖੋ ਜੀ, ਨਾੜੂ ਤੇ ਬੱਚਾ, ਬੱਚੇ ਦੇ ਨਾਲ ਨਾੜੂ ਆ, ਬੱਚਾ ਹੀ ਆ ਨਾ ਮਗਰ ਨਾ।
ਹਾਂਜੀ, ਵੱਛਾ ਹੀ ਹੈ ਜੀ।
ਲਓ ਜੀ, ਮਗਰ ਬੱਚਾ ਹੀ ਆ।
ਹਾਂਜੀ
ਅੱਛਾ, ਤੇ ਵੀਰ ਸਰਮਖ ਤੀਜਾ ਕੁ ਦਿਨ ਅੱਜ ਹੈਗਾ ਸੂਈ ਨੂੰ, ਤੇ ਬੌਲਾ ਹੁਣ ਕਿੰਨਾ ਕਹਿੰਦੇ ਥੱਲੇ?
ਹਾਂਜੀ, ਬੋਲਾ ਸੰਧੂ ਸਾਹਿਬ ਇਸ ਟਾਈਮ ਇਹ 9 ਲੀਟਰ ਤਿਆਰ ਹੈ ਜੀ ਆਪਣੇ ਕੋਲੇ।
9 ਲੀਟਰ।
ਬਾਕੀ ਆਪਣੇ ਘਰੇ ਸੂਈ ਹੈ, ਜੇਰ ਦੀ ਆਪਣੇ ਕੋਲ ਪ੍ਰੋਪਰ ਵੀਡੀਓ ਆ।
ਠੀਕ ਹੈ ਜੀ, ਠੀਕ ਆ।
ਹਾਂਜੀ,
ਸੂਆ ਵੈਸੇ ਦੂਜਾ ਹੀ ਆ, ਮੂੰਹੋਂ ਛਿੱਗੀ ਆ, ਕੰਨੀ ਵਾਲੇ ਪਏ ਹਨ।
ਸੂਆ ਦੂਜਾ, ਮੂੰਹੋਂ 6 ਦੰਦ ਹੈ ਜੀ। ਹਾਂਜੀ, ਕੰਨੀ ਵਾਲੇ ਪਏ ਜੀ ਇਹਦੇ।
ਲਓ ਜੀ, ਮੂੰਹੋਂ 6 ਦੰਦ ਆ ਦੋਸਤੋ, ਠੀਕ ਹੈ ਜੀ। ਬੌਲੇ ਤੇ ਚੱਲਣ ਡਈ ਆ। ਬਾਕੀ ਚੋਣ ਚਾਣ ਇੱਕ ਨੰਬਰ ਆ, ਕੋਈ ਵੀਰ ਆਪਣੀ ਤਸੱਲੀ ਕਰ ਸਕਦਾ ਆਣ ਕੇ, ਠੀਕ ਹੈ ਜੀ। ਤੇ ਮਗਰ ਬੱਚਾ, ਅੱਜ ਤੀਜਾ ਦਿਨ ਆ, ਨਾੜੂ ਤੇ ਬੱਚਾ। ਬੌਲਾ ਕਿੰਨਾ ਕੁ ਚੋਇਆ ਦੱਸਿਆ ਜੀ?
ਸੰਧੂ ਸਾਹਿਬ 9 ਲੀਟਰ ਬੋਲਾ ਤਿਆਰ ਹੈ ਬਿਲਕੁਲ ਜਿਹੜਾ ਪੂਰਾ।
9 ਲੀਟਰ ਆ ਜੀ। ਠੀਕ ਹੈ ਜੀ। ਲਓ ਜੀ, 9 ਲੀਟਰ ਦੋਸਤੋ ਜਿਹੜਾ ਬੌਲਾ ਬਿਲਕੁਲ ਹਾਜ਼ਰ। ਸੋ ਥਣ ਦੀ ਆ ਕੁਆਲਿਟੀ ਵੇਖ ਕੇ ਜ਼ਰੂਰ ਚੈੱਕ ਕਰ ਲਓ ਤੁਸੀਂ। ਠੀਕ ਹੈ, ਲਿਆ ਵੀਰ ਸਰਮਕ ਖੋਲ ਕੇ ਵੀ ਤੋਰ ਦਈਏ, ਠੀਕ ਆ। ਪ੍ਰਿੰਟ ਪ੍ਰਿੰਟ ਜਿਹੜਾ ਦੋਸਤੋ ਬਹੁਤ ਸੋਹਣਾ, ਠੀਕ ਆ ਜੀ। ਜਿੱਦਾਂ ਆਪਾਂ ਨਾਰਮਲ ਇੱਕ HF breed ਦੇ ਵਿੱਚ ਵਹਿੜਾਂ ਦੇਖਦੇ ਆ, ਠੀਕ ਹੈ ਜੀ। ਵਾਈਟ ਤੇ ਬਲੈਕ ਡੱਬ ਨੇ।
ਇਹ ਸੂਸਾ ਦੇ ਵਿੱਚ ਆਏਗਾ, ਲੱਪਾ ਲੁੱਪਾ ਲੱਗਾ ਜੀ ਇਹਨੂੰ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਥਣ ਥੁਣ ਤਾਂ ਪੂਰਾ ਹੱਥੀ ਚਵਾਈ ਵਾਲਾ ਹੈ ਜੀ।
ਥਣ ਪੂਰਾ ਹੱਥੀ ਚਵਾਈ ਵਾਲਾ ਜੀ।
ਹਾਂ,
ਪਸਮ ਘੇਰ ਲੰਮਾ ਕਰ ਆਉਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਸੀਲ ਠੰਡੀ ਹੈ ਜੀ।
ਠੀਕ ਹੈ ਜੀ, ਲਿਆਓ ਤੋਰ ਲਓ ਵੀਰ। ਠੀਕ ਆ। ਸੋ ਹਾਈਟ ਵੀ ਜਿਹੜੀ ਦੋਸਤੋ ਮੀਡੀਅਮ ਤੋਂ ਉੱਚੀ ਹਾਈਟ ਆ, ਵਿੱਚ ਵਿਚਾਲਾ ਸਾਈਜ਼ ਆ। ਠੀਕ ਆ ਜੀ। ਇੱਕ ਹੁੰਦਾ ਬਾਹਲਾ ਵੱਡਾ ਸਟੈਂਡਰਡ ਸਾਈਜ਼, ਇੱਕ ਹੁੰਦਾ ਮੀਡੀਅਮ ਤੋਂ ਉੱਚੀ। ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਬੇਸ਼ੱਕ ਸੌਦਾ ਕਰ ਲਿਓ। ਠੀਕ ਆ। ਲੇਵਟੀ ਲੂਵਟੀ ਚੰਗੀ ਆ। ਬਾਕੀ ਹੁਣ ਜਿਵੇਂ 12 12:30 ਵਜੇ ਤੋਂ ਬਾਅਦ ਦਾ ਸ਼ਾਮ ਦਾ ਚਵਾਈ ਦਾ ਸਮਾਂ ਨੇੜੇ ਆਈ ਜਾਂਦਾ, ਉਵੇਂ ਉਵੇਂ ਲੇਵਾ ਭਰ ਕੇ ਦੋਸਤੋ ਤਿਆਰ ਕਰੂਗੀ। ਹੁਣ 9 ਕਿਲੋ ਤੋਂ ਬੌਲਾ ਜਿਹੜਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ ਵੀ 9 ਕਿਲੋ ਬੌਲਾ ਹੈ ਤੀਜੇ ਦਿਨ ਦੀ ਸੂਈ ਦੇ ਥੱਲੇ। ਤੇ ਸਰਮੁਖ ਬਾਈ ਇਹਦਾ ਫਿਰ ਮੁੱਲ ਕੀ ਕੀਤਾ ਜੇ?
ਮੁੱਲ ਤੇ ਸੰਧੂ ਸਾਹਿਬ ਜਿਹੀ ਰੁੱਤ ਚੱਲਣ ਦੀ, ਭਾਵੇਂ 55 ਕਰ ਲਈ, ਭਾਵੇਂ 60 ਕਰੀਏ।
ਹਾਂਜੀ।
ਨਾ ਆਪਾਂ 55 ਕਰਨਾ, ਨਾ 60 ਕਰਨਾ।
ਆਹ
ਇਹਦਾ ਆਪਾਂ 46,000 ਦੀ ਵੱਛੀ ਦੇ ਦੇਣੀ ਹੈ ਜੀ।
46,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 46,000 ਦੀ ਇਹ ਵੱਛੀ ਤੁਹਾਨੂੰ ਮਿਲ ਜੂਗੀ। ਬਾਕੀ ਇਹਨਾਂ ਵੀ ਵੈੜ ਨਵੀਂ ਆ, ਕੋਈ ਅੱਗੇ ਵੀਰ ਦੋ ਚਾਰ ਸੂਬੇ ਪੀਊਗਾ ਜਾ ਕੇ, ਕੋਈ ਇਹ ਨਹੀਂ ਹੈਗਾ ਗਾ ਵੀ ਸੂਬਿਆਂ ਦੇ ਵਿੱਚ ਆ। ਦੂਜਾ ਸੂਆ, ਕੰਨੀ ਵਾਲੇ ਦੰਦ ਜਿਹੜੇ ਹਜੇ ਦੁੱਧ ਆ, ਛਿੱਗੀ ਆ, ਮੂੰਹੋਂ ਦੰਦੀ, ਕੋਈ ਵੀਰ ਚੈੱਕ ਕਰ ਸਕਦਾ, ਆਪਣੀ ਤਸੱਲੀ ਕਰ ਸਕਦਾ। ਠੀਕ ਆ, 46,000 ਦੀ ਲੈਣ ਦੇਣਾ। ਇਸ ਤੋਂ ਬਾਅਦ ਵੀਰ ਅੱਗੇ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਇਹ।
ਇਹ ਸੰਧੂ ਸਾਹਿਬ ਸੂਈ, ਇਹਨੂੰ ਕੋਈ 10 ਕੁ ਦਿਨ ਹੋ ਗਏ ਸੂਈ ਨੂੰ।
ਓਕੇ।
ਹਾਂਜੀ, ਇਹਦੇ ਮਗਰ ਵੱਛਾ ਜੀ।
ਲਓ ਜੀ, ਮਗਰ ਬੱਚਾ ਦੋਸਤੋ, 10 ਕੁ ਦਿਨਾਂ ਦਾ ਸੂਆ ਜਿਹੜੀ ਆਪਾਂ ਤੁਹਾਨੂੰ ਇਹ ਤੀਜੇ ਨੰਬਰ ਤੇ ਦਿਖਾ ਰਹੇ ਹਾਂ।
ਹਾਂਜੀ।
ਮਗਰ ਬੱਚਾ ਇੱਕ ਵਾਰੀ ਤੁਸੀਂ ਇਹ ਵੇਖ ਕੇ ਚੰਗੀ ਤਰ੍ਹਾਂ ਚੈੱਕ ਕਰ ਲਓ। ਆਹ ਲਓ ਜੀ, ਠੀਕ ਆ, 10 ਕੁ ਦਿਨਾਂ ਦਾ ਬੱਚਾ ਸਾਰਾ। ਠੀਕ। ਅੱਛਾ ਵੀਰ ਸਰਮੁਖ, 10 ਕੁ ਦਿਨਾਂ ਦੀ ਸੂਈ ਆ, ਦੁੱਧ ਹੁਣ ਕਿੰਨੇ ਕੁ ਤੇ ਆ ਗਈ ਹੈ?
ਦੋ ਸੰਧੂ ਸਾਹਿਬ ਇਸ 10 ਲੀਟਰ ਤਿਆਰ ਹੈ ਜੀ ਆਪਣੇ ਕੋਲੇ।
10 ਕੁ ਲੀਟਰ।
ਹਾਂਜੀ, ਜਿਹੜਾ ਤਿਆਰ ਹੈ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਆਪਾਂ 11 12 ਦੱਸਣਾ, ਜਿਹੜਾ 10 ਹੈ 10 ਹੀ ਦੱਸਣਾ।
ਸੂਆ ਹੋਊਗੀ ਤੀਜਾ ਕੁ?
ਹਾਂਜੀ ਸੰਧੂ ਸਾਹਿਬ, ਤੀਜਾ ਸੂਆ ਜੀ।
ਲਓ ਜੀ, ਤੀਜਾ ਕੁ ਸੂਆ ਦੋਸਤੋ।
ਹਾਂਜੀ,
ਬਾਕੀ ਚੋਣ ਚਾਣ ਅਗਲੇ ਪਿਛਲੇ ਥਣਾਂ ਦੇ ਬਰਾਬਰ।
ਐ ਬਰਾਬਰ ਹੈ ਸੰਧੂ ਸਾਹਿਬ, ਕੋਈ ਭੂਰ ਛੱਟਾ ਨਹੀਂ, 10 ਦੇ ਮੋਗਿਆਂ ਵਰਦੀ ਹੈ ਜੀ ਗਾਂ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਗਾਂ ਆਪਾਂ ਦਿਖਾ ਦਿੰਦੇ ਹਾਂ ਪੂਰੀ ਤਸੱਲੀ ਦੇ ਨਾਲ। ਠੀਕ ਹੈ ਜੀ, ਕਰੋਸ ਅੰਗ ਦੇ ਵਿੱਚ ਆ। ਬਾਕੀ ਆ ਤੁਸੀਂ ਵੇਖ ਸਕਦੇ ਜੀ। ਠੀਕ ਹੈ ਜੀ, ਕਰੋਸ ਅੰਗ ਦੇ ਵਿੱਚ ਆ। 10 ਕਿਲੋ ਦੁੱਧ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ ਆ ਤੇ ਸੂਆ ਵੀ ਕੋਈ ਤਕਰੀਬਨ 10 ਕੁ ਦਿਨਾਂ ਦਾ ਹੀ ਆ। ਨਹੀਂ, 10 ਦਿਨਾਂ ਦੀ ਸੂਈ ਹੈ ਨਾ?
ਹਾਂਜੀ, 10 ਦਿਨ ਦੀ
10 ਦਿਨਾਂ ਦੀ ਸੂਈ ਆ। ਠੀਕ ਆ, ਠੀਕ ਆ। ਚੋਣ ਵੀ ਵੀਰਾਂ ਦਾ ਵੀ ਬਿਲਕੁਲ ਪੋਲੀ ਚਵਾਈ ਆ, ਮੋਗਾ ਚਵਾਈ ਆ। ਕੱਦ ਜਿਹੜਾ ਦੋਸਤੋ ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਓ। ਵੇਲ ਚੰਗੀ ਆ, ਲੰਬਾਈ ਪੂਰੀ ਆ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਦੁੱਧ ਨਾਰਮਲ ਨਹੀਂ, ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀ 10 12 12 ਲੀਟਰ ਤੱਕ ਚੱਲਦੀ ਰਹੂਗੀ ਇਹ ਨਾਰਮਲ ਜੀ।
ਚੱਲਦੀ ਰਹੂ ਸੰਧੂ ਸਾਹਿਬ, ਬਾਕੀ ਕੋਈ ਨਹੀਂ, ਗਰਮੀ ਦੀ ਰੁੱਤ ਵਾਲੀ ਗਾਂ ਹੈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਵਧੀਆ ਚੱਲੂਗੀ।
ਹੁਣ ਆਪਾਂ ਆਪਦੇ ਘਰੋਂ ਜਿਹੜਾ ਉਹ 10 ਕਿਲੋ ਚਵਾ ਦਾਂਗੇ।
10 ਕਿਲੋ ਆਪਾਂ ਦੋ ਡੰਗ ਚਾਰ ਡੰਗ, ਜਿਹੜਾ ਵੀਰ ਆਪਦੀ ਤਸੱਲੀ ਕਰਕੇ ਖੜੇ ਡੰਗਰ।
ਬਿਲਕੁਲ ਜੀ, ਬਿਲਕੁਲ ਸਹੀ ਹੈ।
ਹਾਂਜੀ, ਆਪਾਂ ਲਾਂਭੇ ਵਾਲਾ ਕੰਮ ਨਹੀਂ ਕਰਨਾ, ਇੱਥੇ ਦੋ ਦੇ ਵਿੱਚ ਚਾਰ ਡੰਗ ਚੋਲੇ।
ਹੂੰ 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 ਹੂੰ, ਬਿਲਕੁਲ ਵੀਰ।
ਹਾਂਜੀ,
ਵੀਰ ਸਰਮੁਖ ਲਿਆ ਇਹਨੂੰ ਵੀ ਬਾਹਰ ਤੋਰ ਦਈਏ। 10 ਦਿਨਾਂ ਦੀ ਸੂਈ ਹੈ ਦੋਸਤੋ, ਤੀਜਾ ਨੰਬਰ ਇਸ ਵੈੜ ਦਾ। ਠੀਕ ਆ, ਤੀਸਰੇ ਨੰਬਰ ਤੇ ਦਿਖਾ ਰਹੇ ਆ। ਤੇ ਕੱਦ ਹਾਈਟ ਵੀ ਤੁਹਾਨੂੰ ਬਿਲਕੁਲ ਆਪਾਂ ਜ਼ਿਕਰ ਕਰ ਹੀ ਦਿੱਤਾ। ਠੀਕ ਆ, ਬੱਚਾ ਤੁਸੀਂ ਆ ਵੇਖ ਲਓ। ਠੀਕ ਆ, ਲਓ ਜੀ, ਠੀਕ ਆ। ਸੋ ਚੋਣ ਇੱਕ ਨੰਬਰ ਆ, ਬਾਕੀ ਕੋਈ ਵੀਰ ਆਵੇ ਆਪਦੀ ਨਰਕ ਪਰਖ ਕਰ ਲੇ, ਠੀਕ ਆ ਜੀ। ਜਿਹੜੇ ਪਸ਼ੂ ਦੋਸਤੋ ਸੂਏ ਸੁਭਾਏ ਆ, ਕੋਈ ਇਹ ਤਾਂ ਹੈਗਾ ਨਹੀਂ ਕਿ ਕਿਸੇ ਵੀਰ ਨੇ ਦੋ ਧਾਰਾਂ ਮਾਰ ਕੇ ਕੋਈ ਤਿੱਪ ਕੇ ਲੈ ਕੇ ਜਾਣੀ ਆ। ਆਪਦੀ ਕਿਲੋ, 2 ਕਿਲੋ, ਕੋਈ 5 ਕਿਲੋ, 4 ਕਿਲੋ ਭਰਾ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਦੂਰੋਂ ਨੇੜਿਓਂ ਕੋਈ ਵੀਰ ਸੌਦਾ ਕਰਦਾ, ਹਰ ਵਾਰ ਆਪਾਂ ਕਹਿੰਦੇ ਆ ਬੇਸ਼ੱਕ ਦੋਸਤੋ ਅੱਖਾਂ ਮੀਚ ਕੇ ਨਾ ਸੌਦਾ ਕਰੋ, ਆਪਦੀ ਵੀਡੀਓ ਕਾਲ ਤੇ ਇੱਕ ਵਾਰੀ ਤਸੱਲੀ ਕਰ ਲਓ। ਇੱਕ ਟਾਈਮ ਤੇ ਕੋਈ ਘਰ ਆ ਸਕਦਾ ਤਾਂ ਠੀਕ ਆ, ਨਹੀਂ ਤੇ ਦੂਜੇ ਡੰਗ ਦੀ ਵੀ ਕਿਸੇ ਵੀਰ ਨੇ ਕਰਨੀ ਹੈ ਵੀਡੀਓ ਕਾਲ ਤੇ ਆਪਣੀ ਤਸੱਲੀ ਕਰ ਸਕਦੇ ਜੇ ਸਾਈ ਬਿਆਨਾ ਪਾ ਕੇ। ਤੇ ਸਰਮੁਖ ਬਾਈ, ਇਹਦਾ ਫਿਰ ਮੁੱਲ ਕੀ ਕੀਤਾ ਜੀ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ 38 ਕਰੀਏ ਭਾਵੇਂ 40 ਕਰੀਏ, ਇਹ 34,000 ਦੀ ਆਪਾਂ ਵੈੜ ਦੇਣੀ ਜੀ।
ਹਾਂਜੀ, 34,000 ਦੀ।
34,000 ਦੀ।
ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, 34,000 ਦੇ ਵਿੱਚ ਤੁਹਾਨੂੰ ਇਹ ਵਹਿੜ ਮਿਲ ਜੂਗੀ। ਬਾਕੀ 10 ਦਿਨਾਂ ਦੀ ਸੂਈ ਹੈ ਕਰਮਾਂ ਵਾਲੀ, ਕੋਈ ਆ ਕੇ ਆਪਣੀ ਅੱਖੀ ਕੱਢ ਲਿਓ, ਠੀਕ ਆ। ਬੱਚਾ ਬਿਲਕੁਲ ਨਾਲ ਆ, ਬੱਚੇ ਤੇ ਮਿਲਦੀ ਆ ਦੋਵੇਂ ਟਾਈਮ, ਠੀਕ ਆ ਜੀ। ਤੇ ਬਾਕੀ ਥਣਾ ਥੁਣਾ ਦੇ ਇੱਕ ਵਾਰੀ ਤੁਹਾਨੂੰ ਹੋਰ ਥੋੜਾ ਨੇੜਿਓਂ ਦਿਖਾ ਦਈਏ।
ਇਹਨੂੰ ਕੋਈ ਵੰਗਾ ਪਾਉਣ ਦੀ ਵੀ ਲੋੜ ਨਹੀਂ ਜੀ, ਬਿਲਕੁਲ।
ਹਾਂ, ਮਤਲਬ ਪੂਰੀ ਠੰਡੀ ਹੈ।
ਹਾਂਜੀ, ਪੂਰੀ ਠੰਡੀ ਹੈ ਜੀ।
ਲੈ ਜੀ, ਲਓ ਜੀ, ਠੀਕ ਆ। ਸੋ ਵਧੀਆ ਦੋਸਤੋ, ਚੰਗੀ ਆ, ਠੰਡੀ ਧੀਰੀ ਸੀਲ ਸਲੱਗ ਵੈੜ ਆ, ਬਿਨਾਂ ਵੰਗੇ ਬਿਨਾਂ ਰੱਸੀ ਪਾਏ ਤੁਸੀਂ ਚਵਾਈ ਕਰ ਸਕਦੇ ਜੀ। ਅੱਛਾ ਵੀਰ ਸਰਮੁਖ ਸਿੰਘ, ਇੱਕ ਚੌਥੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਆ ਗਈ ਆ ਕ੍ਰੋਸਿੰਗ ਦੇ ਵਿੱਚ।
ਇਹ ਸੰਧੂ ਸਾਹਿਬ ਸਾਹੀਵਾਲ ਤੇ HF ਦਾ ਪੱਖ ਹੈ ਜੀ।
ਠੀਕ ਆ ਜੀ।
ਇਹ ਇੱਕ ਹਫ਼ਤੇ ਦੇ ਅੰਦਰ ਬਾਹਰ ਤੇ ਸੂਗੀ ਜੀ।
ਹਫ਼ਤਾ ਕੁ ਲੈਂਦੀ ਆ ਜੀ।
ਹਾਂਜੀ, ਹਫ਼ਤਾ ਕੁ।
ਠੀਕ ਹੈ ਭਰਾ। ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਬਾਕੀ ਕੱਦ ਕਾਠ ਸੋਹਣਾ ਕਰਮ ਵਾਲੀ ਦਾ, ਪਲੀ ਗੁਲੀ ਪੂਰੀ ਆ, ਠੀਕ ਹੈ ਜੀ।
ਕੋਈ ਹੋ ਸਕਦਾ ਜੀ। ਬਾਕੀ ਸੀਲ ਹੈ ਜੀ, ਪੂਰੀ ਠੰਡੀ ਹੈ, ਉਹੋ ਜਿਹੀ ਨਹੀਂ, ਲੱਤ ਛੱਡ ਵਾਲੀ ਨਹੀਂ।
ਹਾਂ, ਲਓ ਜੀ। ਨਾਲੇ ਦੋਸਤੋ ਸਭ ਤੋਂ ਵੱਡੀ ਗੱਲ ਵੀ ਹੈ ਕ੍ਰੋਸ ਅੰਗ ਦੇ ਵਿੱਚ ਅੱਗੇ ਬਿਲਕੁਲ ਗਰਮੀ 'ਚ ਚੱਲਣ ਵਾਲੀਆਂ ਵੈੜਾਂ ਜਿੰਨੀਆਂ ਵੀ ਤੁਹਾਨੂੰ ਦਿਖਾਤੀਆਂ ਨੇ, ਗਰਮੀ 'ਚ ਚੱਲਣ ਵਾਲੀਆਂ, ਕੋਈ ਘਾਬਰਨ ਵਾਲੀਆਂ ਨਹੀਂ ਗੀਆਂ, ਕੋਈ ਘਰਕਣ ਵਾਲੀਆਂ ਨਹੀਂ ਗੀਆਂ, ਠੀਕ ਹੈ ਜੀ।
ਹਾਂਜੀ।
ਧੁੱਪੇ ਬੰਨ੍ਹ ਕੇ, ਛਾਵੇਂ ਬੰਨ੍ਹ ਕੇ, ਵੈਸੇ ਚਲੋ ਪਸ਼ੂ ਦੀ ਕੇਅਰ ਕਰਨੀ ਤਾਂ ਫਰਜ਼ ਬਣਦਾ ਫਾਰਮਰ ਵੀਰ ਦਾ, ਛਾਵੇਂ ਬੰਨੂਗਾ, ਠੀਕ ਹੈ ਜੀ। ਤੇ ਪਰ ਇੰਨਾ ਵੀ ਜਿਹੜੀ ਪਿਓਰ ਬਰੀਡ ਦੀ ਗੱਲ ਕਰ ਲਈਏ ਤੇ ਕੰਪੇਅਰ ਕਰੀਏ ਆਪਾਂ ਥੋੜ੍ਹਾ ਕ੍ਰੋਸ ਬਰੀਡ ਦੇ ਨਾਲ, ਤੇ ਇਹ ਕਿਤੇ ਨਾ ਕਿਤੇ ਵਾਧੇ ਬੰਦੀਆਂ ਨੇ, ਠੀਕ ਹੈ ਜੀ। ਜਿਹੋ ਜਿਹੇ ਮਰਜ਼ੀ ਟੈਂਪਰੇਚਰ, ਜਿਹੋ ਜਿਹੇ ਮਰਜ਼ੀ ਐਨਵਾਇਰਮੈਂਟ ਦੇ ਵਿੱਚ ਅੱਗੇ ਰਹਿ ਲੈਣਗੀਆਂ, ਠੀਕ ਹੈ। ਤੇ ਇਹ ਸੂਆ ਕਿੰਨਵਾਂ ਸੂੰਦੀ ਅੱਗੇ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਜੀ।
ਦੂਜਾ।
ਹਾਂਜੀ।
ਤੇ ਦਿਨ ਵੀ 8-7 ਦਿਨ ਬਾਕੀ ਹੈ ਜੇ।
ਦਿਨ ਹਾਂਜੀ 8-7 ਦਿਨ ਬਾਕੀ ਹੈ ਜੀ।
ਠੀਕ ਹੈ ਭਰਾ,
ਹਾਂਜੀ, ਕਿਸੇ ਵੇਲੇ ਰਸਤੇ 'ਚ ਜਾਂਦੇ ਸਫ਼ਰ ਸੁਰ ਵਿੱਚ ਇੱਕ ਅੱਧਾ ਦਿਨ ਪਹਿਲਾਂ ਸੂ ਸਾਰਾ ਡੰਗਰ।
ਠੀਕ ਠੀਕ ਹੈ ਜੀ।
ਹਾਂਜੀ।
ਲਓ ਜੀ, ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਦਾ ਨਿਕਲ ਕੇ ਆਊਗਾ ਸਾਹਮਣੇ।
ਥਾਣ ਪੂਰਾ ਹੱਥੀ ਚਵਾਈ ਵਾਲਾ ਜੀ।
ਹਾਂਜੀ ਹਾਂਜੀ।
ਆਹ ਵੇਖੋ ਜੀ।
ਲਓ ਜੀ, ਠੀਕ ਆ।
ਪਸਮ ਕੇ ਲੰਮਾ ਹੋ ਜਾਣਾ।
ਸੋ ਢਿੱਲ ਕਾਫੀ ਆ ਦੋਸਤੋ, 7 ਕੁ ਦਿਨਾਂ ਦਾ ਆਈਡੀਆ ਮੰਨ ਕੇ ਕੋਈ ਸੌਦਾ ਕਰ ਲੇ। ਬਾਕੀ ਕੱਦ ਸੋਹਣਾ, ਵੱਡਾ ਕੱਦ ਆ, ਕੋਈ ਛੋਟਾ ਜਾਂ ਮੀਡੀਅਮ ਦਰਮਿਆਨੀ ਨਹੀਂ ਗੀ, ਮੀਡੀਅਮ ਹਾਈਟ ਤੋਂ ਉੱਚੀ ਆ। ਜਦੋਂ ਆਪਾਂ ਇੰਨੀ ਗੱਲ ਕਹਿ ਦਈਏ ਦੋਸਤੋ, ਇੱਕ ਆਈਡੀਆ ਹੋ ਜਾਂਦਾ ਵੀ ਮੀਡੀਅਮ ਵਿਚਲੇ ਸਾਈਜ਼ ਤੋਂ ਜਿਹੜਾ ਪਸ਼ੂ ਉੱਚੀ ਹਾਈਟ ਦੇ ਵਿੱਚ ਆ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ।
ਇਹ ਆਪਣੇ ਇੱਕ ਖਾਸ ਸੱਜਣ ਤੋਂ ਹੀ ਆਈ ਹੈ ਜੀ।
ਠੀਕ ਹੈ ਵੀਰੇ।
ਪਹਿਲੇ ਸੂਏ ਇਹਨੇ ਦੀ 14-15 ਲੀਟਰ ਦੁੱਧ ਚੋਇਆ ਜੀ।
ਪਹਿਲਣ ਨੇ ਚਵਾਇਆ 14-15।
ਹਾਂਜੀ, ਪਹਿਲਾਂ ਨੇ। ਹਾਂਜੀ।
ਠੀਕ ਹੈ। ਨਹੀਂ ਚੰਗੀ ਆ, ਲਹੂ ਪੇਤ ਵਾਲੀ ਆ, ਗੋਲ ਗਾਲਾ ਪੂਰੀ ਹਰ ਪਾਸਿਓਂ। ਤੇ ਦੁੱਧ ਦੋਸਤੋ ਬਾਕੀ ਚਵਾ ਦੂਗੀ ਤਕਰੀਬਨ ਜਿੰਨਾ ਕਿ ਚਲੋ ਪਹਿਲੇ ਸੂਬੇ ਦੇ ਬਿਹਾਫ ਤੇ ਵੀ ਆਪਾਂ ਕੋਈ ਸੌਦਾ ਕਰਦੇ ਹਾਂ, ਉਸ ਅਕੋਰਡਿੰਗ ਵੀ ਤੁਸੀਂ ਸੌਦਾ ਕਰੋਗੇ ਤੇ ਇੰਨਾ ਦੁੱਧ ਚਵਾਉਣਾ ਚਾਹੀਦਾ ਬੈਠ ਨੂੰ। ਠੀਕ ਹੈ ਜੀ। ਜ਼ਿਆਦਾਤਰ ਬੱਝੀ ਬੁੱਝੀ ਰਹੀ, ਤੋਰਾ ਤਾਰਾ ਘੱਟ ਹੈ ਨਾ ਤੁਰਿਆ ਪਸ਼ੂ।
ਹਾਂਜੀ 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 ਹਾਂਜੀ। ਇਹ ਅਸਲ 'ਚ ਨਾ ਉਹਨਾਂ ਬੰਨ੍ਹ ਛੱਡੀ ਆ ਜੀ।
ਹਾਂ। ਹੂੰ ਹੂੰ ਲਓ ਜੀ, ਲਓ ਜੀ।
ਅਜੇ ਢਿੱਲਾ ਢੁੱਲਾ ਬਹੁਤ ਹੈ ਜੀ, ਅਜੇ ਇਹਨੇ ਇੱਕ ਹਫ਼ਤਾ ਲੈ ਜਾਣਾ।
ਹਾਂ ਨਹੀਂ ਕਾਫੀ ਢਿੱਲ ਢੁੱਲ ਆ, ਹਜੇ 8-7 ਦਿਨ ਸੁਣਦੀ ਨਹੀਂ ਗੀ, 7 ਦਿਨ ਕੱਢ ਜਾਊਗੀ।
ਹਾਂਜੀ ਹਾਂਜੀ।
ਤੇ ਵੀਰ ਸਰਮੁਖ ਕੀ ਇਹਦੀ ਮੰਗ ਰਹੂਗੀ?
ਮੁੱਲ ਤੇ ਸੰਧੂ ਸਾਹਿਬ ਐਡੀ ਵੈੜ ਦਾ ਮੈਂ 55 ਕਰ ਲਈਏ, ਭਾਵੇਂ 60 ਕਰ ਲਈਏ, ਨਾ ਆਪਾਂ 55 ਨਾ 60, ਇਹ 47,000 ਦੀ ਵੈੜ ਆਪਾਂ ਦੇ ਦੇਣੀ ਹੈ।
ਹਾਂ ਹਾਂ, 47 ਦੀ।
ਹਾਂਜੀ, 47 ਦੀ। ਉਹਦੇ ਵਿੱਚੋਂ ਥੋੜ੍ਹਾ ਬਾਹਲਾ ਮਾਨਤਾਨ ਕਰ ਦਾਂਗੇ 47 ਚ।
ਲਓ ਜੀ। ਲਓ ਜੀ, 47,000 ਦੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ।
ਹਾਂਜੀ
ਠੀਕ ਆ।
ਹਾਂਜੀ।
ਬਾਕੀ ਟਿੱਪਣ ਤੁੱਪਣ ਆਪਣੀ ਚੌਂ ਥਣਾਂ ਦੀ ਤਸੱਲੀ ਆ।
ਸੰਧੂ ਸਾਹਿਬ ਆਪਾਂ ਪੂਰੀ ਤਸੱਲੀ ਕਰਕੇ ਲਈ ਹੈ ਜੀ।
ਹਾਂਜੀ ਹਾਂਜੀ, ਲਵੇ ਬਿਲਕੁਲ ਸਹੀ ਗੱਲ ਆ।
ਜਿਹੜੇ ਵੀਰ ਭਰਾ ਨੇ ਲੈਣੀ ਆ ਆਪ ਤਸੱਲੀ ਕਰਕੇ ਲਵੇ ਜੀ। ਇਹੀ ਬੇਨਤੀ ਹੈ ਆਪਣੀ, ਜਿਹੜੀ ਗੱਭਣ ਹੈ ਤਸੱਲੀ ਕਰਕੇ ਲਵੇ, ਸੂਈਆਂ ਸੋਇਆਂ ਡੰਗਾਂ ਦੀ ਆਪਣੀ ਚਵਾਈ ਕਰਕੇ ਲਵੇ, 2 ਡੰਗ 4 ਡੰਗ ਚੋ ਕੇ ਲਵੇ ਵੀਰ ਮੇਰਾ। ਬਾਅਦ ਵਿੱਚ ਗਲਤ ਕਮੈਂਟ ਕਰਨ ਨਾਲੋਂ ਆਪਦਾ 10 ਮਿੰਟ ਟਾਈਮ ਕੱਢ ਕੇ ਆਪਦੀ ਚਵਾਈ ਕਰ ਲੈਣ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇੱਕ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ ਵੀਰ।
ਨੰਬਰ ਸੰਧੂ ਸਾਹਿਬ ਆਪਣਾ ਹੈਗਾ 73476 19822 ਜੀ।
ਹਾਂਜੀ ਠੀਕ ਹੈ ਜੀ।
ਹਾਂਜੀ, ਪਿੰਡ ਆਪਣਾ ਸ਼ਕਰੀ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਪੈਂਦਾ ਜੀ ਆਪਾਂ ਨੂੰ।
ਹਾਂਜੀ ਠੀਕ ਹੈ ਜੀ।
ਨੇੜੇ ਆਪਾਂ ਨੂੰ ਪਿੰਡ ਸਰਹਾਲੀ ਕਲਾਂ, ਨੌਸ਼ਹਿਰਾ ਪੰਨੂਆਂ ਤੇ ਪੱਟੀ ਆਪਾਂ ਨੂੰ ਨਜ਼ਦੀਕ ਹੀ ਹੈ ਜੀ।
ਹਾਂਜੀ ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਦੋਸਤੋ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਘਰ, ਇਸ ਕਿੱਲੇ ਦੇ ਉੱਪਰ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ, ਕੋਈ 5-4 ਨਗ ਜਿਹੜੇ ਆ ਹਰ ਟਾਈਮ ਮੌਜੂਦ ਹੁੰਦੇ ਆ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਲੈ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।